ਭਾਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਹੈ? ਫੜੀ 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 ਫੜੀ। ਮੈਂ ਇਹਨੂੰ ਕਿਹਾ ਵਾ ਜੀ, ਭਾਜੀ ਤੁਸੀਂ ਨਾ ਅੱਜ ਕਿਉਂ ਇੱਥੇ ਇੱਕ ਬਾਥਰੂਮ ਕਰ ਰਹੇ ਥੱਲੇ? ਮਾ- ਐਡਾ ਵੱਡਾ ਦਿਨ ਆ ਜੀ, ਦੇਖ ਲਓ ਜੀ। ਅੱਜ ਗੁਰ ਨਾ ਉਹ ਨਗਰ ਕੀਰਤਨ ਲੰਘ ਰਿਹਾ ਜੀ, ਥੱਪੜ ਮਾਰਿਆ ਜੀ ਮੇਰੇ ਆਪ।
ਵੀਰਾ ਜੀ, ਨਹੀਂ, ਕੋਈ ਗੱਲਬਾਤ ਕੋਈ ਨਹੀਂ ਹੈਗੀ, ਕੋਈ ਗੱਲਬਾਤ ਨਹੀਂ। ਸੋਹਣੇ ਮੁੰਡੇ ਖੁੰਡੇ।
ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ, ਚਲੋ।
ਗੱਲ ਨਹੀਂ, ਕੋਈ ਗੱਲ ਨਹੀਂ।
ਉਹਨਾਂ ਨੂੰ ਗੱਲ ਕਰਨ ਦਿਓ। ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ? ਕੋਈ ਸਾਨੂੰ ਛੱਡ ਦੇ, ਕੋਈ ਨਹੀਂ, ਕਿਤੇ ਉਹ ਪੁੱਤ ਨਹੀਂ, ਉਹ ਕਿਤੇ ਛੱਡ ਦੇ ਮੈਂ।
ਨਹੀਂ ਭਾਈ, ਥੱਪੜ ਮਾਰਿਆ ਯਾਰ
ਮੈਂ ਸਿਵਲ ਆਪਣਾ ਕੰਮ ਕਰੋ।
ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ? ਮੋਹਾਲੀ ਤੋਂ?
ਮੈਂ ਸਰ।
ਡਿਊਟੀ ਕਿਹੜੀ ਥਾਂ ਤੋਂ ਕਰਕੇ ਆ ਰਹੇ ਹੋ?
ਕਿਉਂ ਨਹੀਂ ਜਾ ਰਿਹਾ?
ਇੱਕ ਮਿੰਟ, ਆਪਾਂ ਠੇਕੇ ਸਾਰੇ ਅੱਜ ਬੰਦ ਰੱਖੇ ਹੋਏ ਆ।
ਭਰਾਵਾ ਫੜਿਆ ਹੋਇਆ ਨਾ ਤੁਹਾਨੂੰ ਨਹੀਂ ਜਾਂਦਾ, ਸੱਤ ਨੰਬਰ ਡਿਵੀਜ਼ਨ ਤੋਂ ਆ ਰਹੇ ਆ, ਉਹ ਮੁਲਾਜ਼ਾ ਕਰਾਉਣਗੇ ਦਾ।
ਆਪਣੇ ਗੁਰੂਆਂ ਦਾ ਤਿਉਹਾਰ ਆ ਜੀ, ਡਿਊਟੀ ਕਰ ਰਹੇ ਹੋ, ਇਹ ਤੁਹਾਡਾ ਗਲਤ ਸਿਸਟਮ ਆਈ ਮਾਰਨ ਦਾ। ਕਿਉਂ ਮਾਰਦਾ ਜੀ ਤੁਸੀਂ? ਕੋਈ ਪਬਲਿਕ ਜਾ ਰਹੀ, ਲੇਡੀਜ਼ ਜਾ ਰਹੀ, ਕਿਉਂ ਮਤਲਬ ਹੈ ਮਾਰਨ ਦਾ ਜੀ?
ਉੱਤੋਂ ਤੁਸੀਂ ਹਜੇ ਵੀ ਉਹਦੇ ਗਲ ਪੈ ਰਹੇ ਹੋ।
ਸੋਹਣੇ ਮੁੰਡੇ, ਸੋਹਣੇ ਮੁੰਡੇ ਆ, ਸੋਹਣੇ ਮੇਰੇ ਗੁਰੂ ਸਾਹਿਬ ਦੀ।
ਡਰਿੰਕ ਕਰੀ ਹੋਈ ਹੈ, ਬਾਥਰੂਮ ਕਰਦਾ ਫੜਿਆ ਇਹ ਬੰਦੇ ਨੇ, ਜਿਹਨੇ ਰੋਕਿਆ ਉਹਦੇ ਮੂੰਹ ਤੇ ਨੇ ਉਲਟਾ ਕਰਕੇ ਥੱਪੜ ਮਾਰਿਆ।
ਦੁਨੀਆ ਦੇ ਵਿੱਚ ਹੋਰ ਵੀ ਬੜੇ ਲੋਕ ਪੀਂਦੇ ਆ, ਇਹ ਪੀਲੀ ਹੋਊਗੀ ਇਹਨੇ ਵੀ, ਕੋਈ ਗੱਲ ਨਹੀਂ। ਸੱਤ ਨੰਬਰ ਡਿਵੀਜ਼ਨ ਤੋਂ ਬੁਲਾਇਆ ਬੰਦਾ।
ਚਲੋ ਹੁਣ ਅਸੀਂ ਤਾਂ ਕੀ ਹੈ, ਹੁਣ ਸੱਤ ਨੰਬਰ ਥਾਣੇ ਵਾਲੀ ਪੁਲਿਸ ਦੱਸਿਆ ਤੁਹਾਨੂੰ, ਥਾਣੇਦਾਰ ਸਾਹਿਬ ਨੇ ਆ ਰਹੀ ਹੈ, ਉਹ ਦੇਖੋ ਕੀ ਕਾਰਵਾਈ ਹੁੰਦੀ ਹੈ ਜੀ।
ਕਰ ਸਕਦੇ ਉਹਦੇ ਵਿੱਚ ਉਹਦੀ ਉਹਦੀ ਮਰਜ਼ੀ, ਸਾਨੂੰ ਨਹੀਂ ਨਾ ਪਤਾ ਇਹ ਗੱਲ ਦਾ। ਉਹਦੇ ਉਹਨੇ ਕਿਉਂ ਪੀਤੀ ਸਾਨੂੰ ਨਹੀਂ ਪਤਾ ਇਹਦੇ ਬਾਰੇ।
Ludhiana ਦੇ ਵਿੱਚ ਦੱਸ ਦਈਏ ਕਿ ਅੱਜ ਅ, ਗੁਰੂ ਗੁਰੂ ਤੇਗ ਬਹਾਦਰ ਜੀ ਦਾ ਮਹਾਨਗਰ ਕੀਰਤਨ ਨਿਕਲ ਰਿਹਾ ਹੈ ਔਰ ਤੁਹਾਨੂੰ ਦੱਸ ਦਈਏ ਇਹ ਸਮਰਾਲਾ ਚੌਂਕ ਵੀ ਇੱਕ ਰੂਟ ਹੈ ਜਿੱਥੇ ਇੱਥੇ ਇੱਕ ਹੰਗਾਮਾ ਹੋ ਗਿਆ, ਜਿੱਥੇ ਇੱਕ ਪੁਲਿਸ ਮੁਲਾਜ਼ਮ ਸ਼ਰੇਆਮ ਸਮਰਾਲਾ ਚੌਂਕ ਦੇ ਵਿੱਚ, ਯਾਨੀ ਕਿ ਬਿਲਕੁਲ ਚੌਂਕ ਦੇ ਵਿੱਚ ਜੋ ਹੈ ਨੇਚਰ ਕਾਲ ਅਟੈਂਡ ਕਰ ਰਹੇ ਸੀਗੇ, ਯਾਨੀ ਕਿ ਪਿਸ਼ਾਬ ਕਰ ਰਹੇ ਸੀ, ਜਿੱਥੇ ਉਹਨਾਂ ਨੂੰ ਇੱਕ ਅ, ਵਿਅਕਤੀ ਵੱਲੋਂ ਰੋਕਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਹੱਥੋਂ ਪਾਈ ਹੁੰਦੀ ਹੈ। ਇੱਥੇ ਤੁਸੀਂ ਦੇਖੋ ਕਿ ਇਸ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਸ਼ਰਾਬ ਦੇ ਨਾਲ ਰੱਜਿਆ ਹੋਇਆ ਹੈ ਔਰ ਦਾਰੂ ਪੀਤੀ ਹੋਈ ਹੈ ਔਰ ਦਾਰੂ ਦੇ ਨਾਲ ਇਸ ਵਕਤ ਰੱਜਿਆ ਹੋਇਆ ਹੈ।
ਮਨਦੀਪ ਸਿੰਘ, ਮਨਦੀਪ ਸਿੰਘ।
ਕਿੱਥੇ ਲੱਗਿਆ, ਕਿੱਥੇ ਤੂੰ?
ਮੈਂ ਅਮ, ਮੋਹਾਲੀ।
ਉਹ ਕਿੱਥੇ ਲੱਗਿਆ? ਮੋਹਾਲੀ।
ਹਾਂ।
ਇੱਥੇ ਕੀ ਕਰਦਾ?
ਇੱਥੇ ਮੇਰਾ ਘਰ ਆ।
ਕਿੱਥੇ?
ਪੀਪੀ ਫਲੋਰ।
ਇਹ
ਪੀਪੀ, ਅੱਛਾ, ਫਲੋਰ।
ਹਾਂਜੀ।
ਫੇ ਅੰਕਲ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ, ਚਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਨਾਂ ਨੂੰ ਗੱਲ ਕਰਨ ਦਿਓ। ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ? ਕੋਈ ਸਾਨੂੰ ਛੱਡ ਦੇ, ਕੋਈ ਨਹੀਂ, ਕਿਤੇ ਉਹ ਪੁੱਤ ਨਹੀਂ, ਉਹ ਕਿਤੇ ਛੱਡ ਦੇ, ਮੈਂ ਕੋਲ ਖੜਾ, ਛੱਡ ਦੇ, ਮੈਂ
ਨਹੀਂ ਭਾਈ, ਥੱਪੜ ਮਾਰਿਆ ਯਾਰ
ਖੜੇ ਆ।
ਖੜੇ ਆ ਵੀਰੇ।
ਚੰਗਾ ਲੱਗਦਾ ਤੂੰ?
ਆਹ ਦੇਖੋ ਜੀ ਫੋਨ, ਮੈਂ ਫੋਨ, ਹਾਂ ਮੇਰੇ ਕੋਲ ਸਾਰੀ ਵੀਡੀਓ ਬਣੀ ਵੀ ਥੱਪੜ ਮਾਰਨ ਦੀ ਇਹਦੀ। ਆਹ ਲਓ ਜੀ।
ਚੰਗਾ ਲੱਗਦਾ ਦਾਰੂ ਪੀਤੀ ਹੈ ਤੇਰੀ?
ਆਹ ਦੇਖੋ ਜੀ, ਬਾਥਰੂਮ ਕਰਦਾ ਪਿਆ। ਆਹ ਲਓ ਜੀ, ਸਾਰੇ ਬਾਥਰੂਮ, ਮੈਂ ਮੇਰੇ ਕੋਲ ਪ੍ਰੂਫ ਆ। ਆ ਲਓ ਭਾਜੀ, ਬਾਥਰੂਮ ਕਰਦਾ। ਆ ਲਓ ਜੀ, ਬਾਥਰੂਮ ਕਰਦਾ।
ਇੱਥੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਹੈ, ਬਿਲਕੁਲ ਚੌਂਕ ਦੇ ਵਿੱਚ ਸ਼- ਅ, ਦਾਰੂ ਨਾਲ ਰੱਜਿਆ ਹੋਇਆ ਹੈ ਔਰ ਸ਼ਰਾਬ ਪੀ ਰਿਹਾ ਹੈ, ਆਪਣੇ ਆਪ ਨੂੰ ਮੋਹਾਲੀ ਦਾ ਮੁਲਾਜ਼ਮ ਦੱਸ ਰਿਹਾ ਹੈ। ਵੀਰੇ ਜੀ, ਕਿੱਥੋਂ ਦੇ ਡਿਊਟੀ ਕਿੱਥੇ ਦੀ ਹੈ ਤੁਹਾਡੀ?
ਆਹ ਦੇਖੋ, ਆਹ ਥੱਪੜ ਮਾਰਿਆ।
ਮਨਦੀਪ ਵੀਰ ਜੀ, ਇੱਧਰ ਇੱਥੇ ਤੁਸੀਂ ਦੇਖ ਸਕਦੇ ਹੋ ਸਮਰਾਲਾ ਚੌਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਮੁਲਾਜ਼ਮ ਜਿਹੜਾ ਪੂਰੀ ਤਰ੍ਹਾਂ ਨਾਲ ਸ਼ਰਾਬ ਦੇ ਨਾਲ ਰੱਜਿਆ ਹੋਇਆ ਹੈ ਔਰ ਰਸਤੇ ਦੇ ਵਿੱਚ ਜਿਹੜਾ ਇਸੇ ਚੌਂਕ ਦੇ ਵਿੱਚ ਇਸੇ ਜਗ੍ਹਾ ਤੇ ਇਹ ਬਾਥਰੂਮ ਕਰ ਰਹੇ ਸੀਗੇ, ਜਿੱਥੇ ਲੋਕਾਂ ਵੱਲੋਂ ਰੋਕਿਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਲੋਕਾਂ ਵੱਲੋਂ ਜਦੋਂ ਇਤਰਾਜ਼ ਜਤਾਇਆ ਗਿਆ ਤਾਂ ਇਹਨਾਂ ਨੂੰ ਜਿਹੜਾ ਹੈ, ਇਹਨਾਂ ਨੇ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਇਸ ਵਕਤ ਹਾਲਾਂਕਿ ਦਾਰੂ ਪੀਤੀ ਹੋਈ ਹੈ। ਵੀਰੇ ਜੀ, ਕਿਹੜੇ ਕਿੱਥੇ ਲੱਗੇ ਹੋਏ ਹੋ ਤੁਸੀਂ? ਵੀਰੇ ਜੀ, ਕਿਹੜੇ ਥਾਣੇ ਲੱਗੇ ਹੋਏ ਹੋ? ਕਿੱਥੇ ਦੇ ਮੁਲਾਜ਼ਮ, ਕਿੱਥੇ ਦੇ ਹੋ ਤੁਸੀਂ ਵੀਰੇ ਜੀ ਮੁਲਾਜ਼ਮ?
ਉਹ ਮੋਹਾਲੀ ਲੱਗਿਆ ਹੈ।
ਮੋਹਾਲੀ ਲੱਗੇ ਹੋਏ ਹੋ। ਇਹਨਾਂ ਦਾ ਜਿਹੜਾ ਨਾਮ ਹੈ, ਨੇਮ ਪਲੇਟ ਹੈਗੀ ਹੈ, ਇਹ ਦਿਖਾ ਦਿਓ ਨੇਮ ਪਲੇਟ ਕੀ ਹੈ, ਨਾਮ ਦੱਸ ਦਿਓ ਆਪਣਾ।
ਉਹ ਸਰ
ਇੱਧਰ ਤੁਸੀਂ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਮੁਲਾਜ਼ਮ ਨੇ। ਹਾਂਜੀ ਹਾਂਜੀ, ਮੋਹਾਲੀ ਲੱਗੇ ਹੋਏ ਹੋ ਵੀਰੇ ਜੀ? ਮੋਹਾਲੀ
ਸਾਈਡ ਤੇ ਕਰ ਲਓ, ਸਾਈਡ ਤੇ ਲੈ ਜਾਓ।
ਮੋਹਾਲੀ ਲੱਗੇ ਹੋਏ ਹੋ ਵੀਰੇ ਜੀ?
ਇਦਾਂ ਦੇ ਮੁਲਾਜ਼ਮ ਹੈ।
ਮੋਹਾਲੀ।
ਤੁਸੀਂ ਮੈਂ ਕਾਰਵਾਈ ਕਰਾਣੀ।
ਔਰ ਇੱਧਰ ਸੰਜਿਆ ਦਿਖਾ ਦਿਓ ਕਿੱਥੇ ਲੱਗੇ ਹੋਏ ਨੇ।
ਮੈਂ ਕਰਾਉਂਗਾ। ਮੈਂ ਕਾਰਵਾਈ ਕਰਾਣੀ ਤੇਰੇ ਤੇ।
ਇਹਨਾਂ ਦਾ ਨਾਮ ਹੈ ਮਨਦੀਪ ਸਿੰਘ। ਸੰਜਿਆ ਦਿਖਾ ਦਿਓ। ਮਨਦੀਪ ਸਿੰਘ ਇਹਨਾਂ ਦਾ ਨਾਮ ਹੈ।
ਅੰਕਲ, ਇੱਧਰ ਆ ਜਾ। ਮੁਲਾਜ਼ਮ ਆ ਜਾਓ, ਇੱਧਰ ਆ ਜਾਓ।
ਉਹ ਸਾਈਡ ਤੋਂ ਉਹ ਮੈਂ ਫੋਨ।
ਮੈਂ ਕਰਾਉਂਗਾ।
ਔਰ ਅਵਤਾਰ ਸਿੰਘ ਜੀ ਜਿਹੜੇ ਨੇ ਇੱਥੇ ਟ੍ਰੈਫਿਕ ਇੰਚਾਰਜ, ਉਹ ਪਹੁੰਚੇ ਨੇ ਔਰ ਦ- ਦੱਸ ਦਈਏ ਕਿ ਵੀਰੇ ਜੀ, ਕਿੱਥੇ ਆਪਣੀ ਡਿਊਟੀ ਕਿਸ ਜਗ੍ਹਾ ਹੈ? ਤੁਹਾਨੂੰ ਪਤਾ ਅੱਜ ਨਗਰ ਕੀਰਤਨ ਨਿਕਲ ਰਿਹਾ ਹੈਗਾ, ਕਿੰਨਾ ਪਾਵਨ ਦਿਹਾੜਾ ਹੈ ਔਰ ਤੁਸੀਂ ਦਿਨੇ ਹੀ ਸ਼ਰਾਬ ਪੀਤੀ ਹੋਈ ਹੈ।
ਮੇਰਾ ਹੋਰ
ਇਧਰ ਆ ਜਾ ਸਾਈਡ ਤੋਂ, ਉਹ ਤਾਂ ਕਰ ਸਾਈਡ ਬਹੁਤ ਆ ਬਾਬੇ ਕੋ ਬਾਬਾ ਖੜਾ ਕਰ ਲੈ।
ਕਿੱਥੋਂ ਤੁਸੀਂ ਕਿੱਥੋਂ ਡਿਊਟੀ ਕਰਕੇ ਆ ਰਹੇ ਹੋ? ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ ਵੀਰੇ ਜੀ? ਮਨਦੀਪ ਜੀ, ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ?
ਬਾਥਰੂਮ ਕਰਦੇ ਪਏ ਸੀਗੇ। ਮੈਂ ਕਿਹਾ ਅੰਕਲ ਜੀ, ਗੁਰਪੁਰਬ ਲੰਘਣਾ, ਕਿਉਂ ਬਾਥਰੂਮ ਕਰਦੇ? ਕਹਿੰਦਾ ਤੂੰ ਥੱਪੜ ਮਾਰਿਆ ਮੇਰੇ ਨੇ ਵੱਟ ਕੇ ਸੜਕ ਤੇ ਹੀ। ਰੋਡ ਤਾਂ ਦੇਖੋ ਹੀ ਬਾਥਰੂਮ ਕਰ, ਰੋਡ ਤੇ ਕਰਦਾ ਪਿਆ ਜੀ ਬਾਥਰੂਮ। ਨਾਲੇ ਫੁੱਲ ਬਟਾ ਫੁੱਲ ਬਟਾ ਦਾਰੂ ਪੀਤੀ ਹੋਈ ਹੈ। ਮੈਂ ਇੱਕ ਰੋਕਿਆ ਸੀਗਾ, ਮੈਂ ਕਿਹਾ ਇਹ ਗੁਰਪੁਰਬ
ਗੱਲ ਆ, ਇੱਕ ਤੁਸੀਂ ਸ਼ਰਾਬ ਪੀ ਰਹੇ ਹੋ, ਇੱਕ ਸੜਕ ਤੇ
ਉੱਤੇ ਆਪਣੇ ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਗੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਰਦੇ ਪਏ ਹੋ। ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਆ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ, ਜਿਨ੍ਹਾਂ ਦੇ ਮੀਟਰ ਲਾਇਆ ਜਾਵੇ ਜੀ।
ਦੇਖੋ ਜੀ, ਮੈਂ ਨਗਰ ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਨਗਰ ਕੀਰਤਨ ਆ ਰਿਹਾ।
ਮੈਂ ਇਹਨੂੰ ਕਿਹਾ ਵਾ ਜੀ ਭਾਜੀ ਤੁਸੀਂ ਨਾ ਅੱਜ ਕਿਉਂ ਇੱਥੇ ਇੱਕ ਬਾਥਰੂਮ ਕਰ ਰਹੇ ਥੱਲੇ, ਮਾ- ਐਡੇ ਵੱਡਾ ਦਿਨ ਆ ਜੀ, ਅੱਜ ਗੁਰ ਨਾ ਉਹ ਨਗਰ ਕੀਰਤਨ ਲੰਘ ਰਿਹਾ ਜੀ, ਥੱਪੜ ਮਾਰਿਆ ਜੀ ਮੇਰੇ ਆਪ ਇਸ ਬੰਦੇ ਨੇ, ਇਹਨੇ ਥੱਪੜ ਮਾਰਿਆ।
ਦੇਖ ਲਓ ਜੀ।
ਹਾਂਜੀ, ਨਹੀਂ ਭਾਈ ਥੱਪੜ
ਵੀਰਾ ਜੀ, ਨਹੀਂ ਕੋਈ ਗੱਲਬਾਤ ਕੋਈ ਨਹੀਂ ਹੈਗੀ, ਕੋਈ ਗੱਲਬਾਤ ਨਹੀਂ। ਸੋਹਣੇ ਮੁੰਡੇ ਖੁੰਡੇ ਬਸ।
ਤੁਸੀਂ ਸ਼ਰਾਬ ਕਿਉਂ ਪੀਤੀ ਅੱਜ ਇੰਨਾ ਪਵਿੱਤਰ?
ਮੈਂ
ਤੁਸੀਂ ਵਰਦੀ ਜੋ ਵਰਦੀ ਸ਼ਰਾਬ ਪੀਂਦੇ ਚੰਗੇ ਲੱਗਦੇ ਹੋ?
ਮੈਂ ਸਿਵਲ
ਹਾਂਜੀ,
ਆਪਣਾ ਕੰਮ ਕਰੋ।
ਅਸੀਂ ਆਪਣੀ ਕੰਮ ਹੀ ਕਰ ਰਹੇ ਹਾਂ ਨਾ। ਅੱਜ ਦੇਖੋ ਨਗਰ ਕੀਰਤਨ ਨਿਕਲਣਾ ਔਰ ਆਹੀ ਰੂਟ ਤੋਂ ਨਿਕਲਣਾ।
ਜਦੋਂ ਮੇਰੇ ਫਲੋਰ ਆ ਗਏ ਨਾ, ਮੈਂ
ਤੁਸੀਂ ਮੋਹਾਲੀ ਤੋਂ ਡਿਊਟੀ ਤੁਹਾਡੀ ਕਿਹੜੀ ਜਗ੍ਹਾ ਤੇ ਦੱਸ ਦੋਗੇ ਥੋੜਾ ਜਿਹਾ? ਡਿਊਟੀ ਕਿਹੜੀ ਜਗ੍ਹਾ ਤੁਹਾਡੀ?
ਤੁਹਾਨੂੰ ਪਤਾ ਜਿੱਥੇ ਤੁਸੀਂ ਪਿਸ਼ਾਬ ਕਰ ਰਹੇ ਸੀਗੇ ਉੱਥੇ ਬਿਲਕੁਲ ਉਹ ਰੂਟ ਹੈ, ਲੋਕੀ ਸਾਫ ਸਫਾਈਆਂ ਕਰ ਰਹੇ ਨੇ, ਉੱਥੇ ਗੁਰੂ ਮਹਾਰਾਜ ਜੀ ਦੀ ਪਾਲਕੀ ਨੇ ਨਿਕਲਣਾ।
ਸਰ ਥੋੜਾ ਜਿਹਾ ਕੁਝ ਬੋਲੋ ਤਾਂ ਸਹੀ। ਤੁਹਾਨੂੰ ਅਗਰ ਕਿਸੇ ਬੰਦੇ ਨੇ ਮਨਾ ਕਰਤਾ ਬਾਥਰੂਮ ਕਰਨ ਤੋਂ, ਕੀ ਐਡਾ ਵੱਡਾ ਕਿਹੜਾ ਗੁਨਾਹ ਹੋ ਗਿਆ ਕਿ ਤੁਸੀਂ ਉਹਦਾ ਫੋਨ ਵੀ ਸੁੱਟਿਆ?
ਤੁਸੀਂ ਹੱਥੋਂ ਪਾਈ ਕੀਤੀ ਉਹਦੇ ਨਾਲ?
ਪਾਈ ਦੇ ਨਾਲ ਵੀ ਨਜ਼ਰ ਆ ਰਹੇ ਹੋ ਤੁਸੀਂ।
ਵੀਰੇ ਜੀ, ਹੱਥੋਂ ਪਾਈ ਕੀਤੀ ਤੁਸੀਂ?
ਮਨਦੀਪ ਸਿੰਘ ਜੀ ਦੱਸੋ, ਕੁਝ ਪੁੱਛਿਆ ਜਾ ਰਿਹਾ ਤੁਹਾਨੂੰ ਪੱਤਰਕਾਰਾਂ ਵੱਲੋਂ ਸਵਾਲ ਜਿਹੜੇ ਪੁੱਛੇ ਜਾ ਰਹੇ ਨੇ,
ਤੁਸੀਂ ਉਹਨੂੰ ਕੋਈ ਸੌਰੀ ਫੀਲ ਨਹੀਂ ਕੀਤੀ, ਕੁਝ ਨਹੀਂ ਕੀਤਾ।
ਉੱਤੋਂ ਤੁਸੀਂ ਹਜੇ ਵੀ ਉਹਦੇ ਗਲ ਪੈ ਰਹੇ ਹੋ।
ਸੋਹਣੇ ਮੁੰਡੇ ਸੋਹਣੇ ਮੁੰਡੇ ਆ, ਸੋਹਣੇ ਮੇਰੇ ਗੁਰੂ ਸਾਹਿਬ ਦੀ
ਪੱਤਰਕਾਰ ਆ ਜਿਹਨੂੰ ਤੁਸੀਂ
ਤੁਸੀਂ ਅੱਛਾ ਇਹ ਦਾ- ਇਹ ਚੀਜ਼ ਦੱਸ ਦਿਓ, ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ? ਮੋਹਾਲੀ ਤੋਂ?
ਮੈਂ ਸਰ
ਡਿਊਟੀ ਕਿਹੜੀ ਥਾਂ ਤੋਂ ਕਰਕੇ ਆ ਰਹੇ ਹੋ?
ਬੋਲਿਆ ਕਿਉਂ ਨਹੀਂ ਜਾ ਰਿਹਾ?
ਬੋਲੇ ਇਸ ਕਰਕੇ ਨੀ ਯਾਰ ਤੁਸੀਂ
ਵੀ ਲੈ ਲਓ, ਸਾਢੇ ਬਾਰਾਂ ਵਜੇ ਨੇ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦੇ ਲਓ।
ਇੱਥੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਨਗਰ ਕੀਰਤਨ ਸ਼੍ਰੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਨਿਕਲ ਚੁੱਕਾ ਹੈ, ਅੱਗੇ ਆ ਰਿਹਾ ਔਰ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਮੌਜੂਦ ਨੇ ਔਰ ਉਹ ਮੁਲਾਜ਼ਮ ਜਿਹੜਾ ਹੈ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ, ਦੌੜਦਾ ਹੋਇਆ ਨਜ਼ਰ ਆ ਰਿਹਾ ਹੈ, ਦੌੜਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਟ੍ਰੈਫਿਕ ਇੰਚਾਰਜ ਨੇ ਅਵਤਾਰ ਸਿੰਘ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਇਹ ਪੂਰਾ ਮਾਮਲਾ ਹੈ। ਇੱਕ ਮਿੰਟ ਅਵਤਾਰ ਸਿੰਘ ਜੀ।
ਸੱਤ ਨੰਬਰ ਡਿਵੀਜ਼ਨ ਕਾਲ ਕੀਤੀ, ਆ ਰਹੇ ਆ ਉਹ, ਆ ਆ ਰਹੇ ਆ ਰਹੇ।
ਨਹੀਂ, ਪਰ ਅੱਜ ਦੇਖੋ ਪਵਿੱਤਰ ਦਿਹਾੜਾ ਹੈਗਾ, ਨਗਰ ਕੀਰਤਨ ਨਿਕਲ ਰਿਹਾ ਔਰ ਤੁਹਾਡਾ ਪੁਲਿਸ ਮੁਲਾਜ਼ਮ ਹੀ ਦਾਰੂ ਨਾਲ ਡੱਕਿਆ ਫਿਰਦਾ।
ਯਾਰ ਕੀ ਕਰ ਸਕਦੇ ਉਹਦੇ ਵਿੱਚ, ਉਹਦੀ ਉਹਦੀ ਮਰਜ਼ੀ, ਸਾਨੂੰ ਨਹੀਂ ਨਾ ਪਤਾ ਇਹ ਗੱਲ ਦਾ। ਉਹ ਉਹਨੇ ਕਿਉਂ ਪੀਤੀ ਸਾਨੂੰ ਨਹੀਂ ਪਤਾ ਇਹਦੇ ਬਾਰੇ।
ਬਿਲਕੁਲ।
ਕਿਉਂ ਪੀਤੀ?
ਅੱਛਾ, ਰੂਟ ਹੈਗਾ ਔਰ ਇੱਥੇ ਦੇਖ ਸਕਦੇ ਹੋ ਸੱਤ। ਅੱਛਾ, ਬੁਲਾਇਆ ਪੁਲਿਸ ਨੂੰ? ਬੁਲਾਇਆ
ਹਾਂ, ਦੁਨੀਆ ਦੇ ਵਿੱਚ ਹੋਰ ਵੀ ਬੜੇ ਲੋਕ ਪੀਂਦੇ ਆ, ਇਹ ਪੀਲੀ ਹੋਊਗੀ ਇਹਨੇ ਵੀ, ਕੋਈ ਗੱਲ ਨਹੀਂ। ਸੱਤ ਨੰਬਰ ਡਿਵੀਜ਼ਨ ਤੋਂ ਬੁਲਾਇਆ ਬੰਦਾ।
ਅਸੀਂ ਅਸੀਂ ਮੰਨਦੇ ਆ।
ਨਹੀਂ ਨਹੀਂ, ਪਰ ਇਹ ਅੱਜ ਚੰਗਾ ਜੀ, ਵਰਦੀ ਦੇ ਵਿੱਚ ਥੋੜੀ ਲੋਕ ਪੀਂਦੇ ਆ।
ਥੱਪੜ ਮਾਰਿਆ ਥੱਪੜ ਮਾਰਨਾ।
ਆਪਾਂ ਤਾਂ ਅੱਜ ਪੂਰਾ, ਇੱਕ ਮਿੰਟ ਜੀ, ਇੱਕ ਮਿੰਟ, ਆਪਾਂ ਅੱਜ ਪੂਰੇ, ਸੰਧੂ ਸਾਹਿਬ ਇੱਕ ਮਿੰਟ, ਆਪਾਂ ਠੇਕੇ ਸਾਰੇ ਅੱਜ ਬੰਦ ਰੱਖੇ ਹੋਏ ਆ।
ਭਰਾਵਾ ਫੜਿਆ ਹੋਇਆ ਨਾ ਤੁਹਾਨੂੰ ਨਹੀਂ ਜਾਂਦਾ, ਸੱਤ ਨੰਬਰ ਡਿਵੀਜ਼ਨ ਤੋਂ ਆ ਰਹੇ ਆ, ਉਹ ਮੁਲਾਜ਼ਾ ਕਰਾਉਣਗੇ ਤਾਂ।
ਮੁਲਾਜ਼ਾ ਕਰਾਉਣਗੇ।
ਬਸ ਚਲੋ।
ਤਾਂ ਇੱਥੇ ਹੁਣ ਅਵਤਾਰ ਸਿੰਘ ਜੀ ਕਹਿ ਰਹੇ ਹੈ ਕਿ ਮੁਲਾਜ਼ਾ ਕਰਾਇਆ ਜਾਏਗਾ, ਪਰ ਅੱਛਾ ਇੱਕ ਚੀਜ਼ ਤੁਸੀਂ ਇੱਥੇ ਔਰ ਇੱਥੇ ਲੋਕ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਗਏ ਨੇ। ਅੱਛਾ ਵੀਰੇ ਜੀ, ਅੱਜ ਇੱਕ ਚੀਜ਼ ਦੱਸੋ, ਨਗਰ ਕੀਰਤਨ ਨਿਕਲਣਾ ਹੈਗਾ ਅੱਜ, ਸਾਰੀਆਂ ਸੜਕਾਂ ਦੇਖੋ ਸਾਫ਼ ਕੀਤੀਆਂ ਹੋਈਆਂ ਨੇ, ਉੱਥੇ ਚੌਂਕ 'ਚ ਖੜ ਕੇ ਮੁਲਾਜ਼ਮ ਦਾਰੂ ਨਾਲ ਡੱਕਿਆ ਹੋਇਆ ਪਿਸ਼ਾਬ ਕਰ ਰਿਹਾ।
ਚਲੋ ਹੁਣ ਅਸੀਂ ਤਾਂ ਕੀ ਹੈ, ਹੁਣ ਸੱਤ ਨੰਬਰ ਥਾਣੇ ਵਾਲੀ ਪੁਲਿਸ ਦੱਸਿਆ ਤੁਹਾਨੂੰ, ਥਾਣੇਦਾਰ ਸਾਹਿਬ ਨੇ ਆ ਰਹੀ ਹੈ, ਉਹ ਦੇਖੋ ਕੀ ਕਾਰਵਾਈ ਹੁੰਦੀ ਹੈ ਜੀ।
ਨਹੀਂ, ਵਰਦੀ 'ਚ ਦਾਰੂ ਪੀ ਕੇ ਬੰਦਾ ਜਿਹੜਾ ਹੈਗਾ ਸ਼ਰੇਆਮ ਹੱਥੋਂ ਪਾਈ ਵੀ ਕਰ ਰਿਹਾ।
ਚਲੋ ਭਾਜੀ, ਆਪਾਂ ਦੇਖਿਆ ਨਹੀਂ, ਹੁਣ ਦੇਖੋ ਕੀ ਬਣਦਾ ਹੈ। ਕਰਨਗੇ ਤੇ ਕਾਰਵਾਈ ਤੇ ਜਿਹੜੀ ਬਣਦੀ ਕਾਰਵਾਈ ਸਾਰਿਆਂ ਦੇ ਹੁੰਦੀ, ਚਾਹੇ ਅਸੀਂ ਚਾਹੇ ਕੋਈ।
ਜਿਹੜੀ ਬਣਦੀ ਕਾਰਵਾਈ ਹੈ ਉਹ ਹੋਏਗੀ। ਇੱਥੇ ਲੋਕ ਨੇ ਜਿਹੜੇ ਪਹੁੰਚੇ, ਇਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ। ਵੀਰੇ ਜੀ, ਅੱਜ ਐਡਾ ਪਵਿੱਤਰ ਦਿਹਾੜਾ ਔਰ ਖੁਦ ਜਿਹੜਾ ਮੁਲਾਜ਼ਮ ਹੈ ਸ਼ਰਾਬ ਨਾਲ ਡੱਕਿਆ ਹੋਇਆ।
ਗਲਤੀ ਹੈ।
ਗਲਤ ਆ ਜੀ, ਬਹੁਤ ਜ਼ਿਆਦਾ ਗਲਤ ਆ ਜੀ ਇਹ ਸਿਸਟਮ। ਆਪਣੇ ਗੁਰੂਆਂ ਦਾ ਤਿਉਹਾਰ ਆ ਜੀ, ਡਿਊਟੀ ਕਰ ਰਹੇ ਹੋ, ਇਹ ਤੁਹਾਡਾ ਗਲਤ ਸਿਸਟਮ ਆ ਜੀ ਮਾਰਨ ਦਾ। ਕਿਉਂ ਮਾਰਦਾ ਜੀ ਤੁਸੀਂ? ਕੋਈ ਪਬਲਿਕ ਜਾ ਰਹੀ, ਲੇਡੀਜ਼ ਜਾ ਰਹੀ, ਕਿਉਂ ਮਤਲਬ ਹੈ ਮਾਰਨ ਦਾ ਜੀ?
ਉੱਥੇ ਚੌਂਕ ਦੇ ਵਿੱਚ ਖੜ ਕੇ ਤੁਸੀਂ ਪਿਸ਼ਾਬ ਕਰ ਰਹੇ ਹੋ।
ਇਹ ਬਹੁਤ ਜ਼ਿਆਦਾ ਗਲਤ ਆ ਸਰ। ਹਾਂਜੀ ਸਰ, ਸਰ ਡਿਊਟੀ ਨਹੀਂ ਹੈਗੀ।
ਡਿਊਟੀ ਨਹੀਂ ਹੈਗੀ, ਡਿਊਟੀ ਕਰਕੇ ਤਾਂ ਆ ਰਹੇ ਹੈ ਨਾ।
ਡਿਊਟੀ ਕਰਕੇ ਆ ਰਿਹਾ ਬੰਦਾ।
ਇੱਥੇ ਬੰਦਾ ਬਾਹਰੋਂ ਆ, ਇਹ ਇਹ ਚੰਡੀਗੜ੍ਹ ਤੋਂ ਆਇਆ, ਡਰਿੰਕ ਕਰੀ ਹੋਈ ਆ, ਬਾਥਰੂਮ ਕਰਦਾ ਫੜਿਆ ਇਹ ਬੰਦੇ ਨੇ, ਜਿਹਨੇ ਰੋਕਿਆ ਉਹਦੇ ਮੂੰਹ ਤੇ ਇਹਨੇ ਉਲਟਾ ਕਰਕੇ ਥੱਪੜ ਮਾਰਿਆ। ਠੀਕ ਹੈ।
ਇੱਥੇ ਮਾਂ ਧੀਆਂ ਭੈਣਾਂ ਉਹ ਤੁਰਦੀਆਂ ਪਈਆਂ ਨੇ, ਇਹ ਸਰ ਗਲਤ ਹੈ, ਰਿਐਕਸ਼ਨ ਹੋਣਾ ਚਾਹੀਦਾ ਜੀ।
ਇਹਨੇ ਗਾਲਾਂ ਕੱਢੀਆਂ। ਕੀਤੀ ਜਾਵੇ।
ਤੁਸੀਂ ਦੇਖ ਸਕਦੇ ਹੋ ਸ਼ਰੇਆਮ ਪੁਲਿਸ ਮੁਲਾਜ਼ਮ ਨੂੰ ਜਿਹੜਾ ਰੋਕਿਆ ਹੋਇਆ। ਅਵਤਾਰ ਸਿੰਘ ਜਿਹੜੇ ਨੇ ਅ, ਇੱਥੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਵੱਲੋਂ ਸੱਤ ਨੰਬਰ ਥਾਣੇ ਦੀ ਪੁਲਿਸ ਨੂੰ ਜਿਹੜਾ ਹੈ ਬੁਲਾ ਲਿੱਤਾ ਗਿਆ ਹੈ। ਦੇਖਣਾ ਹੋਏਗਾ ਕਿ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਾਰਵਾਈ ਕਰਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.